ਜ਼ਮਾਨਾ ਚਾਹੇ ਜਿੰਨਾ ਮਰਜ਼ੀ ਫਾਰਵਰਡ ਹੋ ਗਿਆ, ਪਰ ਕਈ ਲੋਕ ਅਜੇ ਵੀ ਇਹ ਸੋਚਦੇ ਨੇ ਕਿ ਜੇ ਉਹਨਾਂ ਦੇ ਬੱਚੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣਗੇ ਤਾਂ ਉਸ ਵਿੱਚ ਉਹਨਾਂ ਦੀ ਬੇਇੱਜ਼ਤੀ ਹੈ। ਜਾਣੀ ਉਹ ਸੋਚਦੇ ਨੇ ਕਿ ਸਾਡੀ ਮਰਜ਼ੀ ਦੇ ਨਾਲ ਹੀ ਸਾਡੇ ਬੱਚੇ ਵਿਆਹ ਕਰਵਾਉਣ, ਜੇ ਨਹੀਂ ਕਰਵਾਉਣਗੇ ਤਾਂ ਸਮਾਜ ਦੇ ਵਿੱਚ ਸਾਡਾ ਸਿਰ ਨੀਵਾਂ ਹੋ ਜਾਵੇਗਾ। ਇਸ ਕਾਰਨ ਕਈ ਵਾਰ ਉਹ ਆਪਣੇ ਬੱਚਿਆਂ ਨੂੰ ਵੀ ਨੁਕਸਾਨ ਪਹੁੰਚਾ ਦਿੰਦੇ ਨੇ, ਜਿਸ ਕਾਰਨ ਬੱਚਿਆਂ ਦਾ ਤਾਂ ਨੁਕਸਾਨ ਹੁੰਦਾ ਹੀ ਹੈ ਤੇ ਉਸ ਦੇ ਨਾਲ ਨਾਲ ਉਹ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲੈਂਦੇ ਆ, ਆਪਣੇ ਘਰ ਨੂੰ ਵੀ ਖਤਮ ਕਰ ਲੈਂਦੇ ਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਮੁੰਡਾ ਕੁੜੀ ਇੱਕ ਦੂਜੇ ਨਾਲ ਪਿਆਰ ਕਰਦੇ ਹੁੰਦੇ ਆ ਤੇ ਜਦੋਂ ਫਿਰ ਘਰਦਿਆਂ ਨੂੰ ਪਤਾ ਲੱਗਦਾ ਹੈ ਤਾਂ ਉਹ ਇੱਕ ਖੌਫਨਾਕ ਕਦਮ ਚੱਕਦੇ ਨੇ, ਜਿਸ ਦਾ ਨਤੀਜਾ ਬੜਾ ਹੀ ਮਾੜਾ ਨਿਕਲਦਾ ਹੈ। ਘਰ ਬਰਬਾਦ ਹੋ ਜਾਂਦਾ ਹੈ, ਦੋ ਜਾਣਿਆਂ ਦਾ ਕਤਲ ਹੋ ਜਾਂਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਇੱਥੋਂ ਦਾ ਕਸਬਾ ਖੇਮਕਰਨ, ਖੇਮਕਰਨ ਦਾ ਰਹਿਣ ਵਾਲਾ, ਪਾਤਰਾਂ ਦੇ ਨਾਂ ਅਸੀਂ ਕਿਸੇ ਵਜ੍ਹਾ ਕਰਕੇ ਬਦਲ ਦਿੱਤੇ ਨੇ। ਖੇਮਕਰਨ ਦਾ ਰਹਿਣ ਵਾਲਾ ਬਚਨ ਸਿੰਘ, ਉਸ ਦਾ ਵੱਡਾ ਬੇਟਾ ਆਕਾਸ਼ਦੀਪ ਜੋ ਕਿ ਵਿਆਹਿਆ ਹੋਇਆ ਸੀ, ਤੇ ਉਸ ਦਾ ਛੋਟਾ ਬੇਟਾ ਜਸਦੀਪ ਜੋ ਕਿ 21 ਸਾਲਾਂ ਸੀ, ਉਹ ਪੜ੍ਹਾਈ ਪੂਰੀ ਕਰਕੇ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਦੇ ਵਿੱਚ ਹੱਥ ਵਟਾਉਂਦਾ ਸੀ। ਸਭ ਵਧੀਆ ਚੱਲ ਰਿਹਾ ਸੀ, ਜ਼ਿੰਦਗੀ ਚੰਗੀ ਚੱਲ ਰਹੀ ਸੀ। ਇਸ ਕਸਬੇ ਦੇ ਵਿੱਚ ਹੀ ਇੱਕ ਹੋਰ ਬੰਦਾ ਰਹਿੰਦਾ ਸੀ ਜਿਸ ਦਾ ਨਾਂ ਸੀ ਬੱਗਾ ਸਿੰਘ। ਬੱਗਾ ਸਿੰਘ ਦੀ ਲੜਕੀ ਜਿਸ ਦਾ ਨਾਂ ਅਮਨਦੀਪ ਕੌਰ ਸੀ, ਉਸ ਦਾ ਤੇ ਜਸਦੀਪ ਦਾ ਦੋਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਇੱਕ ਦੂਜੇ ਨੂੰ ਚੋਰੀ-ਚੋਰੀ ਮਿਲਣ ਲੱਗਦੇ ਆ। ਜਸਦੀਪ ਤੇ ਅਮਨਦੀਪ ਕੌਰ ਦੋਨੋਂ ਇਹ ਚਾਹੁੰਦੇ ਸੀ ਕਿ ਕਿਸੇ ਨੂੰ ਸਾਡੇ ਇਸ ਪਿਆਰ ਬਾਰੇ ਪਤਾ ਨਹੀਂ ਲੱਗਣਾ ਚਾਹੀਦਾ, ਕਿਉਂਕਿ ਉਹ ਵੀ ਸੋਚਦੇ ਸੀ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਸਾਡੇ ਮਾਤਾ-ਪਿਤਾ ਦੀ ਬੇਇੱਜ਼ਤੀ ਹੋਵੇਗੀ। ਪਰ ਜਿਵੇਂ ਕਹਿੰਦੇ ਨੇ ਕਿ ਇਸ਼ਕ ਤੇ ਮੁਸ਼ਕ ਕਦੇ ਗੁੱਝੇ ਨਹੀਂ ਰਹਿੰਦੇ, ਇਸ ਗੱਲ ਦਾ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਬੱਗਾ ਸਿੰਘ ਨੂੰ ਜਾ ਕੇ ਦੱਸਦਾ ਕਿ ਤੁਹਾਡੀ ਬੇਟੀ ਦੀ ਗੱਲਬਾਤ ਜੋ ਆਪਣੇ ਪਿੰਡ ਦੇ ਵਿੱਚ ਬਚਨ ਸਿੰਘ ਰਹਿੰਦਾ ਹੈ ਉਸ ਦੇ ਬੇਟੇ ਜਸਦੀਪ ਦੇ ਨਾਲ ਹੈ। ਇਹ ਗੱਲ ਸੁਣ ਕੇ ਬੱਗਾ ਸਿੰਘ ਨੂੰ ਬੜਾ ਗੁੱਸਾ ਆਉਂਦਾ ਹੈ। ਉਹ ਆਪਣੇ ਭਰਾਵਾਂ ਨਾਲ ਵੀ ਗੱਲ ਕਰਦਾ ਹੈ ਤੇ ਹੁਣ ਜੋ ਅਮਨਦੀਪ ਕੌਰ ਹੁੰਦੀ ਆ ਉਸ ਉੱਤੇ ਪਾਬੰਦੀਆਂ ਲਗਾ ਦਿੱਤੀਆਂ ਜਾਂਦੀਆਂ, ਇਸ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਜਾਣੀ ਇਸ ਉੱਤੇ ਹੁਣ ਪੂਰੀ ਰੋਕ ਟੋਕ ਲੱਗ ਚੁੱਕੀ ਸੀ। ਤੇ ਹੁਣ ਜੋ ਜਸਦੀਪ ਸੀ ਤੇ ਅਮਨਦੀਪ ਕੌਰ ਸੀ, ਦੋਨੋਂ ਇਹ ਸੋਚਦੇ ਸੀ ਕਿ ਪਰਮਾਤਮਾ ਨੇ ਜੇ ਸਾਨੂੰ ਮਿਲਾਉਣਾ ਹੋਇਆ ਤਾਂ ਠੀਕ ਹੈ, ਨਹੀਂ ਫਿਰ ਜਿਵੇਂ ਜ਼ਿੰਦਗੀ ਚੱਲਦੀ ਹੈ ਉਵੇਂ ਚੱਲੀ ਜਾਏਗੀ। ਸਮਾਂ ਲੰਘਦਾ ਹੈ, 13 ਮਈ 2018 ਤਕਰੀਬਨ ਸ਼ਾਮ ਦੇ 4 ਵਜੇ ਜੋ ਬਚਨ ਸਿੰਘ ਹੁੰਦਾ, ਉਹ ਆਪਣੇ ਬੇਟੇ ਜਸਦੀਪ ਨੂੰ ਕਹਿੰਦਾ ਕਿ ਤੂੰ ਬਾੜੇ ਦੇ ਵਿੱਚ ਜਾ ਕੇ ਪਸ਼ੂਆਂ ਨੂੰ ਪੱਠੇ ਪਾ ਕੇ ਆ। ਇਹ ਜੋ ਬਾੜਾ ਸੀ, ਇਹ ਬਾੜਾ ਬੱਗਾ ਸਿੰਘ ਦੇ ਘਰ ਕੋਲ ਹੀ ਸੀ। ਹੁਣ ਜਸਦੀਪ ਬਾੜੇ ਦੇ ਵਿੱਚ ਜਾਂਦਾ ਹੈ। 2 ਘੰਟੇ ਲੰਘ ਜਾਂਦੇ ਨੇ ਪਰ ਜਸਦੀਪ ਵਾਪਸ ਨਹੀਂ ਆਉਂਦਾ। ਬਚਨ ਸਿੰਘ ਨੂੰ ਉਸ ਦੀ ਫਿਕਰ ਹੁੰਦੀ ਹੈ ਤੇ ਉਹ ਸੋਚਦਾ ਕਿ ਮੈਂ ਜਾ ਕੇ ਦੇਖਾਂ ਜਸਦੀਪ ਵਾਪਸ ਕਿਉਂ ਨਹੀਂ ਆਇਆ। ਹੁਣ ਜਦੋਂ ਬਚਨ ਸਿੰਘ ਬਾੜੇ ਦੇ ਵਿੱਚ ਜਾਂਦਾ ਤਾਂ ਉਹ ਦੇਖਦਾ ਕਿ ਪਸ਼ੂਆਂ ਨੂੰ ਪੱਠੇ ਨਹੀਂ ਪਾਏ ਹੋਏ ਸੀ ਤੇ ਜੋ ਜਸਦੀਪ ਸੀ ਉਹ ਵੀ ਉੱਥੇ ਨਹੀਂ ਸੀ। ਇਸ ਗੱਲ ਤੋਂ ਬਚਨ ਸਿੰਘ ਪਰੇਸ਼ਾਨ ਹੁੰਦਾ ਹੈ, ਉਸ ਨੂੰ ਫਿਕਰ ਹੁੰਦੀ ਹੈ। ਹੁਣ ਜਸਦੀਪ ਦੀ ਤਲਾਸ਼ ਕੀਤੀ ਜਾਂਦੀ ਹੈ ਪਰ ਜਸਦੀਪ ਦਾ ਕੁਝ ਵੀ ਨਹੀਂ ਪਤਾ ਸੀ। ਪਰਿਵਾਰ ਵਾਲੇ ਰਿਸ਼ਤੇਦਾਰ ਇਕੱਠੇ ਹੋ ਕੇ ਜਸਦੀਪ ਬਾਰੇ ਇਧਰੋਂ ਉਧਰੋਂ ਸਭ ਕਿਤੋਂ ਪਤਾ ਕਰਦੇ ਨੇ ਪਰ ਜਸਦੀਪ ਦਾ ਕਿਤੋਂ ਵੀ ਉਹਨਾਂ ਨੂੰ ਪਤਾ ਨਹੀਂ ਲੱਗਿਆ। ਜੋ ਬਚਨ ਸਿੰਘ ਹੁੰਦਾ, ਉਸ ਦਾ ਭਰਾ ਆ ਕੇ ਬਚਨ ਸਿੰਘ ਨੂੰ ਕਹਿੰਦਾ ਕਿ ਤੂੰ ਬੱਗਾ ਸਿੰਘ ਨਾਲ ਗੱਲ ਕਰ, ਸ਼ਾਇਦ ਉਸ ਨੂੰ ਜਸਦੀਪ ਦਾ ਪਤਾ ਹੋਵੇ, ਉਸ ਨੇ ਹੀ ਮੈਨੂੰ ਲੱਗਦਾ ਕਿ ਜਸਦੀਪ ਨੂੰ ਗਾਇਬ ਕੀਤਾ ਹੈ। ਹੁਣ ਪਰਿਵਾਰਕ ਮੈਂਬਰ ਬਚਨ ਸਿੰਘ ਤੇ ਰਿਸ਼ਤੇਦਾਰ ਇਕੱਠੇ ਹੋ ਕੇ ਬੱਗਾ ਸਿੰਘ ਦੇ ਘਰ ਜਾਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਸਾਡਾ ਬੇਟਾ ਕਿੱਥੇ ਹੈ। ਜਦੋਂ ਇਹ ਗੱਲ ਬੱਗਾ ਸਿੰਘ ਨੂੰ ਕਹੀ ਜਾਂਦੀ ਹੈ ਤਾਂ ਬੱਗਾ ਸਿੰਘ ਉਹਨਾਂ ਨੂੰ ਦੇਖ ਕੇ ਗੁੱਸੇ ਦੇ ਨਾਲ ਲਾਲ ਹੋ ਜਾਂਦਾ ਹੈ ਤੇ ਕਹਿੰਦਾ ਕਿ ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਘਰੇ ਵੜਨ ਦੀ, ਮੈਨੂੰ ਕੁਛ ਨਹੀਂ ਪਤਾ ਕਿ ਤੁਹਾਡਾ ਜੋ ਬੇਟਾ ਗਾ ਉਹ ਕਿੱਥੇ ਹੈ। ਜਾਣੀ ਉਹਨਾਂ ਨੂੰ ਗਾਲੀ ਗਲੋਚ ਕਰਕੇ ਬੱਗਾ ਸਿੰਘ ਆਪਣੇ ਘਰੋਂ ਭਜਾ ਦਿੰਦਾ ਹੈ। ਹੁਣ ਬਚਨ ਸਿੰਘ ਨੂੰ ਵੀ ਗੁੱਸਾ ਆਉਂਦਾ ਹੈ, ਉਹ ਆਪਣੇ ਰਿਸ਼ਤੇਦਾਰ ਤੇ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਥਾਣਾ ਖੇਮਕਰਨ ਦੇ ਵਿੱਚ ਜਾਂਦਾ ਹੈ ਤੇ ਉੱਥੇ ਥਾਣਾ ਮੁਖੀ ਬਲਵਿੰਦਰ ਸਿੰਘ ਨੂੰ ਆਪਣੇ ਬੇਟੇ ਜਸਦੀਪ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ ਤੇ ਨਾਲ ਨਾਲ ਕਹਿੰਦਾ ਕਿ ਸਾਨੂੰ ਪੂਰਾ ਸ਼ੱਕ ਹੈ ਕਿ ਸਾਡੇ ਬੇਟੇ ਨੂੰ ਗਾਇਬ ਕਰਨ ਪਿੱਛੇ ਬੱਗਾ ਸਿੰਘ ਦਾ ਹੱਥ ਹੈ। ਜੋ ਥਾਣਾ ਮੁਖੀ ਬਲਵਿੰਦਰ ਸਿੰਘ ਹੁੰਦੇ ਨੇ, ਉਹ ਪਰਿਵਾਰਕ ਮੈਂਬਰਾਂ ਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਤੁਹਾਡੇ ਬੇਟੇ ਨੂੰ ਅਸੀਂ ਜਲਦ ਤੋਂ ਜਲਦ ਤਲਾਸ਼ ਕਰ ਲਵਾਂਗੇ। ਉਸ ਤੋਂ ਬਾਅਦ ਪੁਲਿਸ ਹੁਣ ਬੱਗਾ ਸਿੰਘ ਦੇ ਘਰ ਜਾਂਦੀ ਹੈ, ਬੱਗਾ ਸਿੰਘ ਤੋਂ ਪੁੱਛਗਿੱਛ ਕਰਦੀ ਹੈ, ਪਰ ਬੱਗਾ ਸਿੰਘ ਦੀਆਂ ਗੱਲਾਂ ਤੋਂ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਬੰਦਾ ਜ਼ਰੂਰ ਕੁਝ ਨਾ ਕੁਝ ਛੁਪਾ ਰਿਹਾ ਗਾ। ਹੁਣ ਪੁਲਿਸ ਜਦੋਂ ਬੱਗਾ ਸਿੰਘ ਨੂੰ ਪੁੱਛਦੀ ਹੈ ਕਿ ਜਸਦੀਪ ਕਿੱਥੇ ਆ, ਤਾਂ ਉਹ ਦੱਸਦਾ ਕਿ ਮੈਨੂੰ ਕੁਝ ਨਹੀਂ ਪਤਾ, ਮੈਨੂੰ ਉਸ ਬਾਰੇ ਕੁਝ ਵੀ ਨਹੀਂ ਪਤਾ, ਤੁਸੀਂ ਮੇਰੇ ਕੋਲ ਕਿਉਂ ਆਏ ਹੋ, ਮੇਰਾ ਉਸ ਨਾਲ ਕੋਈ ਸਬੰਧ ਨਹੀਂ। ਹੁਣ ਪੁਲਿਸ ਵਾਲੇ ਬੱਗਾ ਸਿੰਘ ਤੋਂ ਇਹ ਵੀ ਪੁੱਛਦੇ ਨੇ ਕਿ ਤੇਰੀ ਬੇਟੀ ਅਮਨਦੀਪ ਕੌਰ ਉਹ ਕਿੱਥੇ ਹੈ?
ਤਾਂ ਉਹ ਗੱਲਾਂ ਨੂੰ ਘੁਮਾਉਣ ਲੱਗਦਾ ਹੈ। ਉਹ ਕਹਿੰਦਾ ਕਿ ਉਹ ਤਾਂ ਰਿਸ਼ਤੇਦਾਰੀ ਦੇ ਵਿੱਚ ਗਈ ਹੋਈ ਹੈ, ਜਾਣੀ ਉਸ ਦੇ ਜੋ ਬਿਆਨ ਸੀ ਉਹ ਸਮੇਂ-ਸਮੇਂ ਤੇ ਬਦਲ ਰਹੇ ਸੀ। ਪੁਲਿਸ ਦਾ ਹੁਣ ਪੂਰਾ ਸ਼ੱਕ ਬੱਗਾ ਸਿੰਘ ਦੇ ਉੱਪਰ ਆ ਜਾਂਦਾ ਹੈ ਕਿ ਜ਼ਰੂਰ ਬੱਗਾ ਸਿੰਘ ਨੇ ਹੀ ਆਪਣੀ ਬੇਟੀ ਤੇ ਜਸਦੀਪ ਦੋਨਾਂ ਨੂੰ ਗਾਇਬ ਕੀਤਾ। ਪੁਲਿਸ ਹੁਣ ਸਾਰੇ ਜੋ ਪਰਿਵਾਰਕ ਮੈਂਬਰ ਸੀ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ। ਇਕੱਲੇ-ਇਕੱਲੇ ਮੈਂਬਰ ਨੂੰ ਅਲੱਗ ਕੀਤਾ ਜਾਂਦਾ ਤੇ ਉਹਨਾਂ ਤੋਂ ਅਮਨਦੀਪ ਕੌਰ ਬਾਰੇ ਤੇ ਜਸਦੀਪ ਸਿੰਘ ਬਾਰੇ ਦੋਨਾਂ ਬਾਰੇ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਸਾਰੇ ਹੀ ਪਰਿਵਾਰਕ ਮੈਂਬਰਾਂ ਦੇ ਜੋ ਬਿਆਨ ਸੀ ਉਹ ਅਲੱਗ ਸੀ। ਹੁਣ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਹੈ ਤੇ ਜੋ ਐਸਐਸਪੀ ਸਾਹਿਬ ਹੁੰਦੇ ਨੇ ਦਰਸ਼ਨ ਸਿੰਘ ਮਾਨ, ਉਹਨਾਂ ਦੇ ਧਿਆਨ ਵਿੱਚ ਵੀ ਇਹ ਮਾਮਲਾ ਲਿਆਂਦਾ ਜਾਂਦਾ ਹੈ। ਜਦੋਂ ਪੁਲਿਸ ਨੂੰ ਲੱਗਦਾ ਹੈ ਕਿ ਇਹ ਜੋ ਪਰਿਵਾਰ ਵਾਲੇ ਆ ਇਹ ਸਾਰੇ ਹੀ ਝੂਠ ਬੋਲ ਰਹੇ ਆ, ਤਾਂ ਇਹਨਾਂ ਤੋਂ ਹੁਣ ਸਖਤੀ ਦੇ ਨਾਲ ਪੁਲਿਸ ਪੁੱਛਗਿੱਛ ਕਰਦੀ ਹੈ ਤੇ ਫਿਰ ਜੋ ਇਹ ਰਾਜ ਉਗਲਦੇ ਨੇ ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਇਹ ਦੱਸਦੇ ਨੇ ਕਿ ਹਾਂ, ਅਸੀਂ ਹੀ ਜਸਦੀਪ ਸਿੰਘ ਤੇ ਇਹਨਾਂ ਨੇ ਆਪਣੀ ਬੇਟੀ ਅਮਨਦੀਪ ਕੌਰ ਦੋਨਾਂ ਦਾ ਕਤਲ ਕੀਤਾ ਹੈ। ਇਹ ਦੱਸਦੇ ਨੇ ਕਿ ਹਾਂ, ਅਸੀਂ ਹੀ ਜਸਦੀਪ ਸਿੰਘ ਦਾ ਅਤੇ ਆਪਣੀ ਬੇਟੀ ਅਮਨਦੀਪ ਕੌਰ ਦੋਨਾਂ ਦਾ ਕਤਲ ਕੀਤਾ ਹੈ। ਇਹਨਾਂ ਨੇ ਦੱਸਿਆ ਕਿ ਜੋ ਅਮਨਦੀਪ ਕੌਰ ਦੀ ਲਾਸ਼ ਹੈ ਉਸ ਨੂੰ ਬੱਗਾ ਸਿੰਘ ਨੇ ਆਪਣੇ ਭਰਾ ਦੇ ਫਲੱਸ਼ ਵਾਲੇ ਟੈਂਕ ਦੇ ਵਿੱਚ ਸੁੱਟ ਦਿੱਤਾ ਤੇ ਜੋ ਜਸਦੀਪ ਦੀ ਲਾਸ਼ ਹੈ ਉਸ ਨੂੰ ਬੱਗਾ ਸਿੰਘ ਨੇ ਆਪਣੇ ਫਲੱਸ਼ ਵਾਲੇ ਟੈਂਕ ਦੇ ਵਿੱਚ ਸੁੱਟ ਦਿੱਤਾ। ਹੁਣ ਦੋਨਾਂ ਦੀਆਂ ਲਾਸ਼ਾਂ ਰਿਕਵਰ ਕੀਤੀਆਂ ਜਾਂਦੀਆਂ ਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਤੇ ਹੁਣ ਜੋ ਕਹਾਣੀ ਨਿਕਲ ਕੇ ਆਉਂਦੀ ਆ ਉਹ ਐਦਾਂ ਸੀ। ਜਸਦੀਪ ਆਪਣੇ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਆ ਰਿਹਾ ਹੁੰਦਾ ਹੈ 13 ਮਈ 2018 ਨੂੰ ਤਕਰੀਬਨ ਸ਼ਾਮ ਨੂੰ 4 ਵਜੇ। ਤਾਂ ਇਸ ਨੂੰ ਇਹ ਕਹਿ ਕੇ ਬੱਗਾ ਸਿੰਘ ਘਰ ਲੈ ਆਉਂਦਾ ਹੈ ਕਿ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਹੁਣ ਜਸਦੀਪ ਜਦੋਂ ਬੱਗਾ ਸਿੰਘ ਦੇ ਘਰ ਆਉਂਦਾ ਹੈ ਤਾਂ ਬੱਗਾ ਸਿੰਘ ਦੀ ਪਤਨੀ ਵੱਲੋਂ ਜੋ ਦਰਵਾਜ਼ਾ ਹੁੰਦਾ ਉਹ ਬੰਦ ਕਰ ਦਿੱਤਾ ਜਾਂਦਾ ਹੈ ਤੇ ਹੁਣ ਬਿਨਾਂ ਕੋਈ ਗੱਲ ਕੀਤੇ ਜਸਦੀਪ ਦੇ ਉੱਤੇ ਜੋ ਬੱਗਾ ਸਿੰਘ ਹੁੰਦਾ ਉਹ ਲੋਹੇ ਦੀ ਰਾੜ ਦੇ ਨਾਲ ਹਮਲਾ ਕਰਦਾ ਹੈ ਤੇ ਜਦੋਂ ਜਸਦੀਪ ਦੀ ਚੀਕ ਨਿਕਲਦੀ ਹੈ ਤਾਂ ਅਮਨਦੀਪ ਕੌਰ ਜੋ ਅੰਦਰ ਬੈਠੀ ਹੁੰਦੀ ਹੈ ਉਹ ਭੱਜ ਕੇ ਬਾਹਰ ਆਉਂਦੀ ਹੈ ਤੇ ਜਸਦੀਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਉਸ ਤੋਂ ਬਾਅਦ ਫੇਰ ਇਹ ਅਗਲਾ ਵਾਰ ਅਮਨਦੀਪ ਕੌਰ ਉੱਤੇ ਕਰਦੇ ਨੇ ਤੇ ਇਹਨਾਂ ਦੋਹਾਂ ਉੱਤੇ ਓਨਾ ਸਮਾਂ ਵਾਰ ਕੀਤੇ ਜਾਂਦੇ ਨੇ ਜਿੰਨਾ ਸਮਾਂ ਇਹਨਾਂ ਦੀ ਮੌਤ ਨਹੀਂ ਹੋ ਜਾਂਦੀ। ਉਸ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਨੂੰ ਫਲੱਸ਼ਾਂ ਵਾਲੇ ਟੈਂਕਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਤਕਰੀਬਨ 8 ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ, ਜਿਸ ਵਿੱਚ ਬੱਗਾ ਸਿੰਘ, ਬੱਗਾ ਸਿੰਘ ਦੀ ਪਤਨੀ, ਉਸ ਦੇ ਭਰਾ, ਅੱਗੇ ਉਹਨਾਂ ਦੇ ਬੇਟੇ, ਜਾਣੀ ਟੋਟਲ ਇਹ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕੇਸ ਦਰਜ ਕੀਤਾ ਜਾਂਦਾ, ਜੇਲ੍ਹ ਵਿੱਚ ਭੇਜਿਆ ਜਾਂਦਾ। ਅਦਾਲਤ ਵਿੱਚ ਇਹਨਾਂ ਤੇ ਕੇਸ ਚੱਲਦਾ ਹੈ ਤੇ ਅਦਾਲਤ ਵੱਲੋਂ ਇਹਨਾਂ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ।
ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਈ ਵਾਰ ਮਾਤਾ ਪਿਤਾ ਇਹ ਸੋਚਦੇ ਆ ਕਿ ਸਾਡੇ ਬੱਚੇ ਜੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਉਣਗੇ ਤਾਂ ਅਸੀਂ ਉਸ ਦਾ ਵਿਰੋਧ ਕਰਾਂਗੇ, ਤੇ ਕਈ ਵਾਰ ਉਹ ਗਲਤ ਕਰ ਦਿੰਦੇ ਨੇ। ਜਿਵੇਂ ਇਸ ਕੇਸ ਦੇ ਵਿੱਚ ਦੋਨਾਂ ਮੁੰਡੇ ਕੁੜੀ ਦਾ ਕਤਲ ਕਰ ਦਿੱਤਾ। ਉਹਨਾਂ ਦਾ ਤਾਂ ਕਤਲ ਹੋ ਗਿਆ, ਪਰ ਜੋ ਪਰਿਵਾਰ ਸੀ ਉਹ ਵੀ ਰੁਲ ਗਿਆ। ਸਾਰਾ ਪਰਿਵਾਰ ਜੇਲ੍ਹ ਦੇ ਵਿੱਚ ਚਲਿਆ ਗਿਆ। ਸਾਰੇ ਪਰਿਵਾਰ ਨੂੰ ਅਦਾਲਤ ਵੱਲੋਂ ਉਮਰ ਕੈਦ ਦੇ ਦਿੱਤੀ ਗਈ। ਜਾਣੀ ਜੋ ਮੁੰਡਾ ਕੁੜੀ ਸੀ ਉਸ ਦਾ ਵੀ ਨੁਕਸਾਨ ਹੋ ਗਿਆ ਤੇ ਪਰਿਵਾਰ ਦਾ ਵੀ ਨੁਕਸਾਨ ਹੋ ਗਿਆ, ਪਰਿਵਾਰ ਵੀ ਬਰਬਾਦ ਹੋ ਗਿਆ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।